ਨਗਰ ਕੌਂਸਲ ਧਾਰੀਵਾਲ ਵਿਖੇ ਪਚੱਤਰਵਾਂ ਗਣਤੰਤਰ ਦਿਵਸ ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ ਦੀ ਅਗਵਾਈ ਹੇਠ ਬੜੀ ਧੂਮਧਾਮ ਨਾਲ ਮਨਾਇਆ ਗਿਆ, ਜਿਸ ਦੌਰਾਨ ਜ਼ਿਲ੍ਹਾ ਯੋਜਨਾ ਬੋਰਡ ਗੁਰਦਾਸਪੁਰ ਦੇ ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਝੰਡਾ ਫਹਿਰਾਉਣ ਦੀ ਰਸਮ ਅਦਾ ਕੀਤੀ, ਜਦਕਿ ਥਾਣਾ ਮੁੱਖ ਮੁਨਸ਼ੀ ਬਲਜਿੰਦਰ ਸਿੰਘ ਦੀ ਅਗਵਾਈ ਹੇਠ ਪੁਲਿਸ ਪਾਰਟੀ ਨੇ ਸਲਾਮੀ ਦਿੱਤੀ ਅਤੇ ਸਕੂਲੀ ਬੱਚਿਆਂ ਨੇ ਰਾਸ਼ਟਰੀ ਗੀਤ ਗਾ ਕੇ ਸਮਾਗਮ ਦੀ ਸ਼ੁਰੂਆਤ ਕੀਤੀ ਅਤੇ ਵੱਖ-ਵੱਖ ਸਕੂਲੀ ਬੱਚਿਆਂ ਨੇ ਦੇਸ਼ ਭਗਤੀ ਦੇ ਗੀਤ ਪੇਸ਼ ਕੀਤੇ। ਇਸ ਮੌਕੇ ਤੇ ਜ਼ਿਲ੍ਹਾ ਯੋਜਨਾ ਬੋਰਡ ਗੁਰਦਾਸਪੁਰ ਦੇ ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਦੇਸ਼ ਵਾਸੀਆਂ ਨੂੰ ਪਚੱਤਰਵੇਂ ਗਣਤੰਤਰ ਦਿਵਸ ਦੀ ਵਧਾਈ ਦਿੰਦੇ ਹੋਏ ਦੱਸਿਆ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਪੰਜਾਬ ਦੇ ਲੋਕਾਂ ਨੂੰ ਸਰਕਾਰੀ ਬਿਹਤਰ ਸਿੱਖਿਆ, ਬਿਹਤਰ ਸਿਹਤ ਸੇਵਾਵਾਂ, ਚਾਲੀ ਹਜ਼ਾਰ ਸਰਕਾਰੀ ਨੌਕਰੀਆਂ, ਨੱਬੇ ਪ੍ਰਤੀਸ਼ਤ ਬਿਜਲੀ ਬਿੱਲ ਜ਼ੀਰੋ, ਫਰਿਸ਼ਤਾ ਸਕੀਮ ਅਤੇ ਐਸਐਸਐਫ ਦਾ ਗਠਨ ਕਰਕੇ ਲੱਖਾਂ ਕੱਟੇ ਰਾਸ਼ਨ ਕਾਰਡ ਮੁੜ ਬਹਾਲ ਕਰਨ ਆਦਿ ਲੋਕ ਪੱਖੀ ਫੈਸਲੇ ਕੀਤੇ ਹਨ ਅਤੇ ਸ਼ਹਿਰ ਧਾਰੀਵਾਲ ਲਈ ਵਿਕਾਸ ਯੋਜਨਾ ਸੰਬੰਧੀ ਕੀਤੇ ਐਲਾਨ। ਇਸ ਮੌਕੇ ਤੇ ਧਾਰੀਵਾਲ ਦੀ ਹੋਣਹਾਰ ਧੀ ਮਨੀਸ਼ਾ ਮਹਾਜਨ, ਜਿਸ ਨੇ ਯੂਪੀਐਸਸੀ ਵਿੱਚ ਉਨਾਸੀ ਰੈਂਕ ਹਾਸਲ ਕਰਕੇ ਇਲਾਕੇ ਦਾ ਨਾਮ ਰੋਸ਼ਨ ਕੀਤਾ, ਉਸ ਨੂੰ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ। ਇਸ ਮੌਕੇ ਤੇ ਵਾਈਸ ਪ੍ਰਧਾਨ ਸਮੇਤ ਸਾਰੇ ਮਿਊਨਿਸਪਲ ਕੌਂਸਲਰ ਸਾਹਿਬਾਨ, ਚੇਅਰਮੈਨ, ਸਰਪੰਚ, ਪਾਰਟੀ ਆਗੂਆਂ ਤੋਂ ਇਲਾਵਾ ਨਗਰ ਕੌਂਸਲ ਪ੍ਰਧਾਨ ਅਸ਼ਵਨੀ ਜਈ ਤਿਲਕ ਰਾਜ ਤੋਂ ਇਲਾਵਾ ਸਮੂਹ ਸਟਾਫ ਦੇ ਮੈਂਬਰ ਮੌਜੂਦ ਰਹੇ। ਵੇਖੋ Tv Newz india ਦੋ ਸੌ ਪੈਂਹਠ ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
क्या लोग थे वो दीवाने, क्या लोग थे वो अभिमानी, जो शहीद हुए हैं।
जरा याद करो कुर्बानी।
इस देश का यारो, इस देश का यारो, क्या कहना, ये देश है दुनिया का गहना। है जापानी, ये पतलून हिंदुस्तानी, सभी रूसी, फिर भी दिल है हिंदुस्तानी। मेरा जूता है जापानी, ये पतलून हिंदुस्तानी, सर पे लाल टोपी रूसी, फिर भी दिल है हिंदुस्तानी।
अपना करेंगे ऐ वतन तेरे लिए।
दिल लिया है जान ऐ वतन तेरे लिए। वंदे मातरम, वंदे मातरम। तो पूछे जाओगे कि घर कब आओगे, लिखो कब आओगे, कि तुम बिन ये घर सूना सूना है। मैं गया जहाँ भी, बस तेरी याद थी जो मेरे साथ थी, मुझको तड़पाती रुलाती, सबसे प्यारी तेरी सूरत, बस तेरा प्यारी माँ तुझे सलाम।
वंदे मातरम कभी पंजाब, बांग्ला आदि के
ਦੇ ਆਏ ਹੋਏ ਅਫਸਰ ਸਾਹਿਬਾਨ, ਵੱਖ-ਵੱਖ ਸਕੂਲਾਂ ਤੋਂ ਆਏ ਹੋਏ ਸਾਡੇ ਪਿਆਰੇ ਬੱਚੇ, ਅੱਜ ਦਾ ਦਿਨ ਹਿੰਦੁਸਤਾਨ ਦੇ ਇਤਿਹਾਸ ਦਾ ਇੱਕ ਬੜਾ ਅਹਿਮ ਦਿਨ ਆ, ਕਿਉਂਕਿ ਅੱਜ ਦੇ ਦਿਨ ਛੱਬੀ ਜਨਵਰੀ ਉੱਨੀ ਸੌ ਪੰਜਾਹ ਦੇ ਵਿੱਚ ਜਿਹੜਾ ਹਿੰਦੁਸਤਾਨ ਦਾ ਸੰਵਿਧਾਨ ਹੈ, ਉਹ ਲਾਗੂ ਕੀਤਾ ਗਿਆ ਸੀ।
ਅ, ਅੱਜ ਅਸੀਂ ਨਗਰ ਕੌਂਸਲ ਧਾਰੀਵਾਲ ਵਿਖੇ ਗਣਤੰਤਰ ਦਿਵਸ ਜਿਹੜਾ ਵਾ ਬੜੀ ਧੂਮਧਾਮ ਦੇ ਨਾਲ, ਬੜੀ ਸ਼ਰਧਾ ਔਰ ਚਾਵਾਂ ਦੇ ਨਾਲ ਮਨਾ ਰਹੇ ਹਾਂ ਔਰ ਸਾਰੇ ਕਮੇਟੀ ਦੇ ਪ੍ਰਧਾਨ, ਐਮਸੀ ਸਾਹਿਬਾਨ ਔਰ ਇਲਾਕੇ ਦੀ ਜਿਹੜੇ ਪਤਵੰਤੇ ਸੱਜਣ ਨੇ, ਉਹ ਵੀ ਸਾਰੇ ਅੱਜ ਇੱਥੇ ਆਏ ਹੋਏ ਆ। ਮੈਂ ਸਾਰਿਆਂ ਨੂੰ, ਧਾਰੀਵਾਲ ਨਗਰ ਨਿਵਾਸੀਆਂ ਨੂੰ ਔਰ ਸਮੁੱਚੇ ਦੇਸ਼ ਵਾਸੀਆਂ ਨੂੰ ਔਰ ਵਿਦੇਸ਼ਾਂ ਵਿੱਚ ਵੀ ਜਿੱਥੇ ਸਾਡੇ ਭਾਰਤ ਦੇ ਲੋਕ ਵਸਦੇ ਨੇ, ਮੈਂ ਉਹਨਾਂ ਨੂੰ ਵੀ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਦਿੰਦਾ, ਕਿਉਂਕਿ ਹਿੰਦੁਸਤਾਨ ਦੁਨੀਆ ਦੀ ਸਭ ਤੋਂ ਵੱਡੀ ਜਿਹੜੀ ਡੈਮੋਕ੍ਰੇਸੀ ਆ, ਲੋਕਤੰਤਰ ਆ ਔਰ ਸੰਵਿਧਾਨ ਅੱਜ ਦੇ ਦਿਨ ਡਾਕਟਰ ਬੀ ਆਰ ਅੰਬੇਦਕਰ ਨੇ ਜੋ ਸੰਵਿਧਾਨ ਜਿਹੜਾ ਵਾ ਹਿੰਦੁਸਤਾਨ ਨੂੰ ਦਿੱਤਾ ਸੀ, ਅੱਜ ਦੇ ਦਿਨ ਲਾਗੂ ਹੋਇਆ ਸੀਗਾ, ਜਿਹਦੇ ਤਹਿਤ ਹੀ ਸਾਰਾ ਦੇਸ਼ ਜਿਹੜਾ ਵਾ ਉਹ ਚੱਲ ਰਿਹਾ ਵਾ ਔਰ ਬੜੇ ਵਧੀਆ ਢੰਗ ਨਾਲ ਸਾਡੇ ਦੇਸ਼ ਦੀ ਤਰੱਕੀ ਵੀ ਹੋਈ ਆ। ਬੜੀਆਂ ਅਸੀਂ ਮੱਲਾਂ ਵੀ ਮਾਰੀਆਂ ਨੇ ਔਰ ਗਾਂਹ ਵੀ ਪ੍ਰਗਤੀ ਵੱਲ ਨੂੰ ਜਿਹੜਾ ਸਾਡਾ ਦੇਸ਼ ਜਾ ਰਿਹਾ ਵਾ। ਜਿੱਥੋਂ ਤੱਕ ਲੋਕਲ ਸ਼ਹਿਰ ਦੀ ਗੱਲ ਆ, ਤਾਂ ਅਸੀਂ ਸ਼ਹਿਰ ਦੇ ਲਈ ਵੀ ਹਰ ਤਰ੍ਹਾਂ ਦਾ ਜਿਹੜਾ ਵਿਕਾਸ ਆ, ਉਹ ਆਉਣ ਵਾਲੇ ਸਮੇਂ 'ਚ ਕਰਨ ਜਾ ਰਹੇ ਹਾਂ। ਜਿਸ ਤਰ੍ਹਾਂ ਸੀਵਰੇਜ ਤੇ ਸਰਫੇਸ ਵਾਟਰ ਦਾ ਜਿਹੜਾ ਪ੍ਰੋਜੈਕਟ ਆ, ਉਹ ਪਾਸ ਜਿਹੜਾ ਹੋ ਚੁੱਕਿਆ। ਆਉਣ ਵਾਲੇ ਥੋੜ੍ਹੇ ਦਿਨਾਂ 'ਚ ਟੈਂਡਰ ਦੀ ਪ੍ਰਕਿਰਿਆ ਜਿਹੜੀ ਆ, ਉਹ ਸ਼ੁਰੂ ਹੋਣ ਜਾ ਰਹੀ ਆ। ਇਹਦੇ ਨਾਲ ਨਾਲ ਜਿਹੜਾ ਕੂੜੇ ਦਾ ਡੰਪ ਦਾ ਮਸਲਾ ਸੀ, ਉਹਦਾ ਵੀ ਟੈਂਡਰ ਜਿਹੜਾ ਵਾ ਉਹ ਲੱਗਿਆ ਹੋਇਆ ਵਾ। ਹੋਰ ਵੀ ਸ਼ਹਿਰ ਦੇ ਜਿਹੜੇ ਮਸਲੇ ਨੇ, ਉਹ ਅਸੀਂ ਇੱਕ ਇੱਕ ਕਰਕੇ ਸਾਰੇ ਜਿਹੜੇ ਮਸਲੇ ਆ ਉਹ ਹੱਲ ਕਰਾਂਗੇ। ਔਰ ਜੇ ਕਾਦੀਆਂ ਹਲਕੇ ਦੀ ਗੱਲ ਕਰੀਏ ਤੇ ਇਸੇ ਤਰ੍ਹਾਂ ਕਾਦੀਆਂ ਸ਼ਹਿਰ ਦੇ ਵਿੱਚ ਵੀ ਸੀਵਰੇਜ ਦਾ ਪ੍ਰੋਜੈਕਟ ਜਿਹੜਾ ਵਾ ਪਾਸ ਹੋ ਗਿਆ ਵਾ। ਮੁਹੱਲਾ ਕਲੀਨਿਕ ਜਿਹੜੇ ਆ, ਦੋ ਮੁਹੱਲਾ ਕਲੀਨਿਕ, ਇੱਕ ਧਾਰੀਵਾਲ ਔਰ ਇੱਕ ਕਾਦੀਆਂ, ਇਹ ਵੀ ਆਉਣ ਵਾਲੇ ਥੋੜ੍ਹੇ ਸਮੇਂ ਦੇ ਵਿੱਚ ਜਿਹੜੇ ਆ ਸ਼ੁਰੂ ਕੀਤੇ ਜਾਣਗੇ। ਉਹਨਾਂ ਦਾ ਵੀ ਸਾਰਾ ਸਟਾਫ ਉੱਥੇ, ਆਪਣਾ ਜਿਹੜਾ ਬਿਜਲੀ ਦਾ ਕਨੈਕਸ਼ਨ ਆ, ਇੰਟਰਨੈਟ ਦਾ ਕਨੈਕਸ਼ਨ ਆ, ਸਾਰੇ ਜਿਹੜੇ ਪ੍ਰਬੰਧ ਆ ਉਹ ਜਿਹੜੇ ਮੁਕੰਮਲ ਹੋ ਚੁੱਕੇ ਆ। ਔਰ ਜਿਸ ਦਿਨ ਅ, ਸਰਕਾਰ ਵੱਲੋਂ ਜਿਹੜਾ ਵਾ ਸਾਰੇ ਜਿੰਨੇ ਮੁਹੱਲਾ ਕਲੀਨਿਕ ਪੰਜਾਬ ਦੇ ਤਿਆਰ ਹੋਏ ਆ, ਇਹ ਵੀ ਜਿਹੜੀ ਇਨੋਗ੍ਰੇਸ਼ਨ ਆ, ਇਹਦੀ ਵੀ ਨਾਲ ਹੀ ਜਿਹੜੀ ਆ ਉਹ ਕੀਤੀ ਜਾਊਗੀ। ਔਰ ਇੱਕ ਵੱਡੀ ਜਿਹੜੀ ਖੁਸ਼ਖਬਰੀ ਆ ਕਿ ਜਿੰਨੇ ਨੀਲੇ ਕਾਰਡ ਲੋਕਾਂ ਦੇ ਕੱਟੇ ਗਏ ਸੀਗੇ ਸਾਰੇ ਪੰਜਾਬ 'ਚ ਦਸ ਲੱਖ ਤੋਂ ਵੱਧ ਦੀ ਗਿਣਤੀ ਦੇ, ਉਹ ਸਾਰੇ ਕੈਬਨਿਟ 'ਚ ਜਿਹੜੇ ਆ ਪਾਸ ਕਰਕੇ ਬਹਾਲ ਕਰ ਦਿੱਤੇ ਗਏ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਜਿਹੜੇ ਆ, ਖਾਸ ਕਰਕੇ ਸਾਡੇ ਜਿਹੜੇ ਗਰੀਬ ਤਬਕਾ, ਉਹਨਾਂ ਨੂੰ ਇਹਦੇ ਨਾਲ ਬੜੀ ਵੱਡੀ ਰਾਹਤ ਮਿਲੂ।
ਸਾਰੇ
ਦੇਖੋ, ਅੱਜ ਆ ਹੁਣ ਵੇਖੋ ਸਰਦੀਆਂ ਦੇ ਦਿਨ ਚੱਲ ਰਹੇ ਆ, ਕਿੰਨੇ ਐਕਸੀਡੈਂਟ ਹੋ ਰਹੇ ਆ, ਕਿੰਨੇ ਲੋਕਾਂ ਦੀ ਜਾਨ ਜਾ ਰਹੀ ਆ। ਸੋ ਇਹ ਬੜੀ ਸਮੇਂ ਦੀ ਲੋੜ ਸੀਗੀ ਔਰ ਅੱਜ ਛੱਬੀ ਜਨਵਰੀ ਵਾਲੇ ਦਿਨ ਜਿਹੜਾ ਵਾ ਉਹ ਮਾਨ ਸਾਹਿਬ ਨੇ ਇਹਦਾ ਜਿਹੜਾ ਵਾ ਇਹਦੀ ਸ਼ੁਰੂਆਤ ਜਿਹੜੀ ਆ ਇਹ ਕੱਲ੍ਹ ਜਲੰਧਰੋਂ ਜਿਹੜੀ ਆ ਉਹ ਹੋਣੀ ਆ। ਇਹਦੇ ਨਾਲ ਕਾਫੀ ਜਿਹੜਾ ਵਾ ਲੋਕਾਂ ਨੂੰ, ਜਿਹੜੇ ਖਾਸ ਕਰਕੇ ਰਾਹਗੀਰ ਨੇ, ਉਹਨਾਂ ਨੂੰ ਰਾਹਤ ਮਿਲੂਗੀ। ਫਸਟ ਏਡ ਦੀ ਸਮੱਸਿਆ ਜਾਂ ਕੋਈ ਵੀ ਤੁਹਾਨੂੰ ਸੜਕ ਦੇ ਵਿੱਚ ਕੋਈ ਸਫ਼ਰ ਕਰਦਿਆਂ ਕੋਈ ਦਿੱਕਤ ਆਉਂਦੀ ਆ, ਇਹ ਜਿਹੜੀ ਸੜਕ ਸੁਰੱਖਿਆ ਫੋਰਸ ਆ ਇਹ ਤੁਹਾਡੀ ਮਦਦ ਤੇ ਚੌਵੀ ਘੰਟੇ ਤਤਪਰ ਰਹੂ।
ਸਰ, ਇੱਕ ਫਰਿਸ਼ਤੇ ਸਕੀਮ ਸ਼ੁਰੂ ਕੀਤੀ ਆ, ਇਹਦੇ ਸਬੰਧ 'ਚ ਮੀਡੀਆ ਰਾਹੀਂ ਦੱਸ ਦਿਓ ਕਿ ਜਿਹੜਾ ਕਿਤੇ ਐਕਸੀਡੈਂਟ ਹੋ ਜਾਂਦਾ ਵਾ, ਕੋਈ ਇਹਦੀ ਮਦਦ ਕਰਦਾ ਵਾ, ਇਸ ਗੱਲੋਂ ਅਗਲੇ ਡਰਦੇ ਸੀ, ਪਰ ਫਰਿਸ਼ਤੇ ਸਕੀਮ 'ਚ ਕਹਿੰਦੇ ਉਹਨਾਂ ਨੂੰ ਇਨਾਮ ਦਿੱਤਾ ਜਾਊ, ਇਹਦੇ ਸਬੰਧ 'ਚ।
ਹਾਂ, ਇਹ ਬੜੀ ਅੱਛੀ ਸਕੀਮ ਆ, ਕਿਉਂਕਿ ਅਸੀਂ ਕਈ ਵਾਰ ਦੇਖਦੇ ਹਾਂ ਕਿ ਸੜਕਾਂ ਤੇ ਦੁਰਘਟਨਾ ਹੋ ਜਾਂਦੀ ਆ, ਡਰਦੇ ਆ ਕੋਈ ਜਿਹੜਾ ਆਪਣਾ ਐਕਸੀਡੈਂਟ ਜਿਹਦਾ ਹੋਇਆ ਹੁੰਦਾ, ਸੱਟਾਂ ਲੱਗੀਆਂ ਹੁੰਦੀਆਂ, ਕੋਈ ਡਰਦਿਆਂ ਉਹਨੂੰ ਚੁੱਕਦਾ ਨੀਗਾ। ਪਰ ਹੁਣ ਸਰਕਾਰ ਵੱਲੋਂ ਸਕੀਮ ਸ਼ੁਰੂ ਕੀਤੀ ਗਈ ਆ, ਫਰਿਸ਼ਤੇ ਸਕੀਮ, ਜਿਹਦੇ ਤਹਿਤ ਜਿਹੜਾ ਵੀ ਜਿਹੜਾ ਵਾ ਦੁਰਘਟਨਾਗ੍ਰਸਤ ਆਦਮੀ ਆ ਜਾਂ ਉਹਨਾਂ ਨੂੰ ਲੈ ਕੇ ਹਸਪਤਾਲ ਜਾਊਗਾ, ਉਹਨੂੰ ਸਰਕਾਰ ਵੱਲੋਂ ਜਿਹੜੀ ਆ ਮਾਨਤਾ ਦਿੱਤੀ ਜਾਊਗੀ, ਉਹਦੀ ਉਹਨੂੰ ਦੋ ਹਜ਼ਾਰ ਰੁਪਇਆ ਜਿਹੜਾ ਵਾ ਐਜ਼ ਰਿਸਪੈਕਟ ਦਿੱਤਾ ਜਾਊਗਾ ਕਿ ਤੁਸੀਂ ਇੱਕ ਚੰਗਾ ਕਾਰਜ ਜਿਹੜਾ ਉਹ ਕੀਤਾ।
ਸਰ, ਨਗਰ ਕੌਂਸਲ ਵੱਲੋਂ ਬੜਾ ਉਪਰਾਲਾ ਕੀਤਾ ਜਾ ਰਿਹਾ ਕਿ ਨਜਾਇਜ਼ ਕਬਜ਼ੇ ਹਟਾਏ ਜਾਣ, ਫਿਰ ਵੀ ਦੇਖਣ ਨੂੰ ਆਇਆ ਕਿ ਇੱਕ ਧਾਰੀਵਾਲ ਸ਼ਹਿਰ ਇੱਦਾਂ ਵਾ ਕਿ ਜਿੱਥੇ ਨਜਾਇਜ਼ ਕਬਜ਼ੇ ਹੱਦ ਤੋਂ ਜ਼ਿਆਦਾ ਵਾ ਤੇ ਪੋਲੀਟੀਕਲ ਲੋਕਾਂ ਦਾ ਵਿੱਚ ਹੱਥ ਆ ਜੀ।
ਇਹ ਹੌਲੀ ਹੌਲੀ ਵੇਖੋ, ਇਹ ਸਮੱਸਿਆ ਅੱਜ ਦੀ ਨਹੀਂ ਗੀ, ਬੜੇ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਆ ਔਰ ਇਹਦੇ ਯਤਨ ਜਿਹੜੇ ਆ ਪ੍ਰਧਾਨ ਸਾਹਿਬ ਨੇ ਸ਼ੁਰੂ ਕਰ ਦਿੱਤੇ ਆ। ਕੁਝ ਕੁ ਥਾਵਾਂ ਤੋਂ ਜਿਹੜੇ ਨਜਾਇਜ਼ ਕਬਜ਼ੇ ਹਟਾਏ ਗਏ ਆ, ਬਾਕੀ ਹੌਲੀ ਹੌਲੀ ਕਰਕੇ, ਕਿਉਂਕਿ ਅਸੀਂ ਚਾਹੁੰਦੇ ਨਹੀਂ ਕਿ ਕੋਈ ਕਿਸੇ ਨਾਲ ਧੱਕਾ ਕੀਤਾ ਜਾਵੇ, ਭਾਵੇਂ ਟਾਈਮ ਤੁਹਾਨੂੰ ਥੋੜ੍ਹਾ ਲੱਗ ਜਾਏ, ਪਰ ਹਰ ਇੱਕ ਨੂੰ ਅਸੀਂ ਐਮੀਕੇਬਲੀ ਜਿਹੜਾ ਵਾ ਇਹਦਾ ਹੱਲ ਜਿਹੜਾ ਆਉਣ ਵਾਲੇ ਸਮੇਂ 'ਚ ਕਰਾਂਗੇ।
ਸ਼ਹੀਦ ਭਗਤ ਸਿੰਘ ਚੌਂਕ ਸਰ ਝੰਡਾ ਫਹਿਰਾਉਣ ਆਏ ਵਾਇਸ ਆਫ ਧਾਰੀਵਾਲ ਦੀ ਟੀਮ, ਪਰ ਉੱਥੇ ਰੇਹੜੀਆਂ ਲੱਗੀਆਂ, ਉਹਨਾਂ ਖੁਦ ਰੇਹੜੀਆਂ ਪਰੇ ਕਰਕੇ ਤੇ ਝੰਡਾ ਫਹਿਰਾਇਆ ਵਾ।
ਹਾਂ, ਨਹੀਂ, ਇਹਦਾ ਵੀ ਮੈਂ ਪ੍ਰਧਾਨ ਸਾਹਿਬ ਨਾਲ ਗੱਲ ਕੀਤੀ ਆ, ਆਉਣ ਵਾਲੇ ਸਮੇਂ 'ਚ ਇਹ ਸਾਰੀ ਸਮੱਸਿਆ ਜਿਹੜੀ ਆ ਇਹਦੀ ਹੱਲ ਕੀਤੀ ਜਾਊ।
ਜਦੋਂ ਤੱਕ ਹੋਏਗੀ, ਲੋਕੀ ਬੜੇ ਪਰੇਸ਼ਾਨ ਹੋ ਰਹੇ ਆ।
ਇਹ ਜਲਦੀ ਤੋਂ ਜਲਦੀ ਕੀਤੀ ਜਾਊਗੀ। ਧੰਨਵਾਦ, ਜੈ ਹਿੰਦ।